ਹੋਸਨਾ ਪੰਜਾਬੀ ਮਨਿਸਟਰੀ ਦੀ ਹੋਈ ਵਿਸ਼ੇਸ਼ ਬੈਠਕ, ਨਵੇਂ ਬਣੇ ਲੰਗਰ ਹਾਲ ਦਾ ਪਾਸਟਰ ਡੇਵਿਡ ਮਸੀਹ ਨੇ ਕੀਤਾ ਉਦਘਾਟਨ। ਵਿਆਪਕ ਸਮੱਸਿਆਵਾਂ ਦੇ ਸਮਾਧਾਨ ਲਈ ਹੋਇਆ ਡੂੰਘਾ ਵਿਚਾਰ ਵਟਾਂਦਰਾ। ਮਸੀਹੀ ਕੌਮ ਨੂੰ ਏਕਤਾ ਵਿੱਚ ਰਹਿਣ ਦੀ ਲੋੜ, ਪਾਸਟਰ ਤਰਸੇਮ ਸਹੋਤਾ। ਜਲੰਧਰ ਛਾਉਣੀ ਵਿੱਚ ਪੈਂਦੇ ਪਿੰਡ ਧੀਨਾ ਵਿਖੇ ਹੋਸਨਾ ਪੰਜਾਬੀ ਮਨਿਸਟਰੀ ਦੀ ਮਹੀਨਾਵਾਰ ਬੈਠਕ ਦਾ ਆਯੋਜਨ ਪ੍ਰਧਾਨ ਪਾਸਟਰ ਤਰਸੇਮ ਸਹੋਤਾ ਤੇ ਬਿਸ਼ਪ ਅਜੀਤ ਮਸੀਹ ਦੀ ਅਗਵਾਈ ਹੇਠ ਹੋਈ। ਬੈਠਕ ਦਾ ਆਗਾਜ਼ ਮੀਤ ਪ੍ਰਧਾਨ ਪਾਸਟਰ ਲਿਆਕਤ ਮਸੀਹ ਨੇ ਪਰਮੇਸ਼ਵਰ ਦੀ ਪ੍ਰਾਰਥਨਾ ਨਾਲ ਕੀਤਾ। ਉਪਰੰਤ ਪਾਸਟਰ ਸਤਪਾਲ ਸਿੱਧੂ ਦੇ ਹੋਣਹਾਰ ਬੱਚਿਆਂ ਅਮਿਤ ਸਿੱਧੂ, ਜੇਵੀਅਰ ਸਿੱਧੂ ਤੇ ਪਾਸਟਰ ਪ੍ਰੇਮ ਮਸੀਹ ਫੋਲੜੀਵਾਲ ਦੀ ਚਰਚ ਦੀ ਟੀਮ ਵੱਲੋਂ ਮਸੀਹੀ ਭਜਨ ਗਾ ਕੇ ਕਲੀਸਿਯਾ ਨੂੰ ਮੰਤਰ ਮੁਗਧ ਕਰਦੇ ਹੋਏ ਰੂਹਾਨੀਅਤ ਦੇ ਰੰਗ ਨਾਲ ਸਾਬੋਤਾਜ ਕੀਤਾ। ਗਾਇਕ ਸੰਮੀ ਹੰਸ ਨੇ ਆਪਣੀ ਕਲਾ ਦਾ ਜਾਦੂ ਬਖੇਰਦੇ ਹੋਏ ਪ੍ਰਭੂ ਯਿਸੂ ਮਸੀਹ ਜੀ ਦੀ ਮਹਿਮਾ ਗਾਈ। ਬੈਠਕ ਵਿੱਚ ਵਿਆਪਕ ਸਮੱਸਿਆਵਾਂ ਤੇ ਡੂੰਘਾ ਵਿਚਾਰ ਵਟਾਂਦਰਾ ਹੋਇਆ ਤੇ ਸਮਾਧਾਨ ਲਈ ਇਕੱਠੇ ਹੋ ਕੇ ਕਾਰਜ ਕਰਨ ਦਾ ਸੰਕਲਪ ਵੀ ਇਸ ਮੌਕੇ ਤੇ ਲਿਆ ਗਿਆ। ਮਿਨਿਸਟਰੀ ਵੱਲੋਂ ਬਣਾਏ ਗਏ ਨਵੇਂ ਹਾਲ ਦਾ ਉਦਘਾਟਨ ਵੀ ਕੀਤਾ ਗਿਆ। ਪਾਸਟਰ ਡੇਵਿਡ ਮਸੀਹ ਨੇ ਆਪਣੇ ਉਦਗਾਰ ਵਿਅਕਤ ਕੀਤੇ ਤੇ ਆਖਿਆ ਕਿ ਮਸੀਹੀ ਕੌਮ ਨੂੰ ਏਕਤਾ ਵਿੱਚ ਰਹਿਣ ਦੀ ਲੋੜ ਹੈ। ਬਿਸ਼ਪ ਅਜੀਤ ਮਸੀਹ ਹੋਰਾਂ ਵੀ ਪਰਮੇਸ਼ਵਰ ਦੀ ਉਸਤਤ ਵਿੱਚ ਪ੍ਰਵਚਨ ਕੀਤੇ ਤੇ ਆਖਿਆ ਕਿ ਪਰਮੇਸ਼ਵਰ ਸਾਰਿਆਂ ਤੇ ਆਪਣੀ ਕਿਰਪਾ ਦ੍ਰਿਸ਼ਟੀ ਬਣਾਈ ਰੱਖਣ। ਉਹਨਾਂ ਸਮੁੱਚੇ ਸੰਸਾਰ ਦੇ ਲੋਕਾਂ ਦੀ ਸੁੱਖ ਸ਼ਾਂਤੀ ਤੇ ਸਿਹਤਯਾਬੀ ਲਈ ਪ੍ਰਾਰਥਨਾ ਵੀ ਕੀਤੀ। ਅੰਤ ਵਿੱਚ ਪ੍ਰਧਾਨ ਪਾਸਟਰ ਤਰਸੇਮ ਸਹੋਤਾ ਹੋਰਾਂ ਸਭਨਾਂ ਦਾ ਮਿਲੇ ਸਹਿਯੋਗ ਲਈ ਆਭਾਰ ਵੀ ਜਤਾਇਆ। ਅਨੇਕਾਂ ਪਾਸਟਰ ਸਾਹਿਬਾਨ ਤੇ ਬਿਸ਼ਪ ਸਾਹਿਬਾਨਾਂ ਨੇ ਸ਼ਮੂਲੀਅਤ ਕੀਤੀ। ਪਾਸਟਰ ਤਰਸੇਮ ਕਲੇਰ ਦੀ ਧੀਨਾ ਤੋਂ ਵਿਸ਼ੇਸ਼ ਰਿਪੋਰਟ।